ਪੰਜਾਬ ਪੁਲਿਸ ਦੇ ਇੱਕ SSP ਤੇ ਵੱਡੀ ਕਾਰਵਾਈ ਹੋਈ ਹੈ। ਭ੍ਰਿਸ਼ਟ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਵਾਲੇ SSP ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ ਮਾਨ ਸਰਕਾਰ ਦੇ ਵੱਲੋਂ। ਕਿਹੜਾ ਇਹ SSP ਹੈ ਜਿਹਨੂੰ ਮੌਕੇ ਤੇ ਹੀ ਸੰਸਪੈਂਡ ਕਰ ਦਿੱਤਾ ਗਿਆ ਹੈ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਅੱਜ ਵੱਡੀ ਕਾਰਵਾਈ ਕਰਦਿਆਂ ਹੋਇਆਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਜ਼ਿਲ੍ਹਾ ਫਾਜ਼ਿਲਕਾ ਦੇ ਜ਼ਿਲ੍ਹਾ ਮੁੱਖ ਪੁਲਿਸ ਮੁਖੀ ਨੂੰ ਸਸਪੈਂਡ ਕਰ ਦਿੱਤਾ, ਮੁਅੱਤਲ ਕਰ ਦਿੱਤਾ। ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਚਾਰ ਭ੍ਰਿਸ਼ਟ ਪੁਲਿਸ ਮੁਲਾਜ਼ਮਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਨੂੰ ਬਚਾਇਆ ਗਿਆ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਸਰਕਾਰ ਨੇ SSP ਨੂੰ ਹੀ ਟੰਗ ਕੇ ਰੱਖ ਦਿੱਤਾ। ਦਰਅਸਲ ਪੰਜਾਬ ਦੇ ਅੰਦਰ ਫਾਜ਼ਿਲਕਾ ਦੇ ਸੀਨੀਅਰ ਪੁਲਿਸ ਕਪਤਾਨ ਵਰਿੰਦਰ ਸਿੰਘ ਬਰਾੜ ਨੂੰ ਮੁਅੱਤਲ ਕੀਤਾ ਗਿਆ ਹੈ। SSP ਦੇ ਉੱਤੇ ਇਲਜ਼ਾਮ ਨੇ ਕਿ ਉਹਨਾਂ ਨੇ ਚਾਰ ਜਿਹੜੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਪੁਲਿਸ ਮੁਲਾਜ਼ਮ ਜਿਹੜੇ ਗ੍ਰਿਫਤਾਰ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਇਹ ਉਹਨਾਂ ਤੇ ਇਲਜ਼ਾਮ ਨੇ। SSP Varinder Brar ਜੋ ਕਿ ਫਾਜ਼ਿਲਕਾ ਦੇ ਨੇ, ਫਾਜ਼ਿਲਕਾ ਦੇ ਵਿੱਚ ਤੈਨਾਤ ਸੀ। ਦਰਅਸਲ ਜਿਹੜੀ ਇਹ ਕਾਰਵਾਈ ਉਹ ਇਸ ਪ੍ਰਕਾਰ ਹੈ ਕਿ ਮੰਗਲਵਾਰ ਨੂੰ ਹੀ ਵਿਜੀਲੈਂਸ ਬਿਊਰੋ ਨੇ ਫਾਜ਼ਿਲਕਾ ਸਾਈਬਰ ਸੈੱਲ ਦੇ ਚਾਰ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ। ਇਹ ਲੋਕ ਫਾਜ਼ਿਲਕਾ ਦੇ ਵਿੱਚ ਨਾਬਾਲਗਾਂ ਦੇ ਉੱਤੇ ਸਾਈਬਰ ਕੇਸ ਦਰਜ ਕਰਨ ਦੀ ਧਮਕੀ ਦੇ ਰਹੇ ਸਨ, ਨਾਲ ਹੀ ਪਰਿਵਾਰ ਦੇ ਕੋਲੋਂ ਲੱਖਾਂ ਰੁਪਏ ਦੀ ਰਿਸ਼ਵਤ ਦੇ ਲਈ ਦਬਾਅ ਬਣਾ ਰਹੇ ਸੀ। ਇਸੇ ਵਿਚਕਾਰ ਵਿਜੀਲੈਂਸ ਬਿਊਰੋ ਨੇ ਟਰੈਪ ਲਗਾ ਕੇ ਚਾਰੇ ਮੁਲਜ਼ਮਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਇਸ ਕਾਰਵਾਈ ਦੇ ਬਾਅਦ ਫਾਜ਼ਿਲਕਾ ਸਾਈਬਰ ਸੈੱਲ ਦੇ SHO, ਮੁਨਸ਼ੀ ਅਤੇ ਦੋ ਹੋਰ ਜਿਹੜੇ ਹੈ ਉਹ ਮੁਲਾਜ਼ਮ ਸ਼ਾਮਲ ਸੀ। ਹੁਣ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਹੋਈ, ਇਹਨਾਂ ਨੂੰ ਬਚਾਇਆ ਜਾ ਰਿਹਾ ਸੀ। ਇਹ ਸਾਰੀਆਂ ਗੱਲਾਂ ਦੇ ਵਿੱਚ SSP Varinder Brar ਦੇ ਉੱਤੇ ਕਾਰਵਾਈ ਹੋਈ ਹੈ। SSP Varinder Brar ਦੇ ਉੱਤੇ ਕਾਰਵਾਈ ਉਸ ਵੇਲੇ ਹੋਈ ਹੈ ਜਦੋਂ ਪੰਜਾਬ ਸਰਕਾਰ ਕਈ ਮੁਹਾਜ਼ਾਂ ਦੇ ਉੱਤੇ, ਕਈ ਮੋਰਚਿਆਂ ਦੇ ਉੱਤੇ ਘਿਰੀ ਹੋਈ ਹੈ ਤੇ ਸਰਕਾਰ ਇਸ ਤੋਂ ਪਹਿਲਾਂ ਆਪਣੇ ਵਿਧਾਇਕ ਰਮਨ ਅਰੋੜਾ ਨੂੰ ਚੱਕ ਚੁੱਕੀ ਹੈ ਇਸੇ ਚੱਕਰ ਦੇ ਵਿੱਚ ਕਿ ਜਿਹੜਾ ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਸੀ, ਵਿਜੀਲੈਂਸ ਬਿਊਰੋ ਦੇ ਰਾਹੀਂ ਚੁਕਾਇਆ ਗਿਆ ਉਹਨਾਂ ਨੂੰ। ਹਾਲਾਂਕਿ ਇਹਦੇ ਪਿੱਛੇ ਕਈ ਕਾਰਨ ਦੱਸੇ ਜਾਂਦੇ ਆ ਸਿਆਸੀ, ਪਰ ਹੁਣ ਵਰਿੰਦਰ ਬਰਾੜ ਦੇ ਉੱਤੇ ਕਾਰਵਾਈ ਇਹ ਆਪਣੇ ਆਪ ਦੇ ਵਿੱਚ ਕਾਫੀ ਜਿਹੜੀ ਹੈ ਉਹ ਚਰਚਾ ਦਾ ਵਿਸ਼ਾ ਬਣ ਸਕਦੀ ਹੈ। ਖਾਸ ਕਰਕੇ ਪੰਜਾਬ ਦੇ ਬਿਊਰੋਕ੍ਰੇਸੀ ਦੇ ਹਲਕਿਆਂ ਦੇ ਵਿੱਚ ਵੀ ਇਹ ਚਰਚਾ ਦਾ ਵਿਸ਼ਾ ਬਣ ਸਕਦੀ ਹੈ ਤੇ ਇਸ ਤੋਂ ਇਲਾਵਾ ਜਿਹੜੇ ਹੈ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਵੀ ਇਸ ਚੀਜ਼ ਦੀ ਜਿਹੜੀ ਹੈ ਧੂਮ ਉਹ ਪੈ ਸਕਦੀ ਹੈ। ਫਿਲਹਾਲ SSP Fazilka, ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਨੂੰ ਮੁਅੱਤਲ ਕੀਤਾ ਗਿਆ ਹੈ। ਵਰਿੰਦਰ ਬਰਾੜ ਹੋਰੀ ਸੀ। ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਤੁਸੀਂ ਇਹ ਦੇਖੋ ਕਿ ਪੰਜਾਬ ਪੁਲਿਸ ਦਾ ਕੋਈ ਵੀ ਵਿਭਾਗ, ਚਾਹੇ ਸਾਈਬਰ ਸੈੱਲ ਹੈ, ਨਾਰਕੋਟਿਕ ਹੈ, ਬਾਕੀ ਨੇ ਲੱਲਾ ਭੱਬਾ ਜਿੰਨੇ ਵੀ ਬਣਾਏ ਨੇ ਇਹਨਾਂ ਨੇ, ਇਹਨਾਂ ਦੇ ਮੁਲਾਜ਼ਮਾਂ ਦੇ ਸਿਰ ਤੇ ਪਤਾ ਨਹੀਂ ਕੀ ਸਵਾਰ ਹੈ। ਬਠਿੰਡੇ ਦੇ ਵਿੱਚ ਜਿਹੜਾ ਨਿਆਇਕ ਹਿਰਾਸਤ ਕਹਿ ਲਈਏ ਜਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਲੀਗਲ ਸੀ ਇਲੀਗਲ ਸੀ ਤਾਂ ਬਾਅਦ ਦੀ ਗੱਲ ਹੈ। CIA staff ਜਿਹੜਾ ਹੈ ਬਠਿੰਡੇ ਦਾ, ਉਹਦੀ ਤਸ਼ੱਦਦ ਦੇ ਕਾਰਨ ਇੱਕ ਪੜ੍ਹੇ ਲਿਖੇ ਨੌਜਵਾਨ ਦੀ ਮੌਤ ਦਾ ਮਾਮਲਾ ਹੈ। ਇਸੇ ਤਰ੍ਹਾਂ ਨਾਲ ਹੀ ਫਗਵਾੜਾ ਦੇ ਵਿੱਚ CIA staff ਨੇ ਨਸ਼ਾ ਤਸਕਰੀ ਪੈਸੇ ਲੈ ਕੇ ਭਜਾਤਾ, ਜਿਹਦੇ 'ਤੇ ਕਾਰਵਾਈ ਹੋਈ, ਸਾਰੇ ਜਾਣੇ ਮੁਅੱਤਲ ਕੀਤੇ ਗਏ ਤੇ ਉਹ ਮੇਰੇ ਖਿਆਲ ਗ੍ਰਿਫਤਾਰ ਵੀ ਕਰ ਲਏ ਗਏ। ਹਰ ਰੋਜ਼ ਨਵਾਂ ਚੰਨ ਚੜ੍ਹਦਿਆਂ ਵੇਖਿਆ ਜਾਂਦਾ ਹੈ। ਹੁਣ ਵਰਿੰਦਰ ਬਰਾੜ ਕਿਉਂ ਨਹੀਂ ਕਾਰਵਾਈ ਕਰ ਰਹੇ ਸੀ ਆਪਣੇ ਮੁਲਾਜ਼ਮਾਂ ਦੇ ਉੱਤੇ? ਕੀ ਕੋਈ ਇਹਨਾਂ ਦਾ ਆਪਸੀ ਲੈਣ ਦੇਣ ਸੀ, ਕੀ ਕੋਈ ਹਮਦਰਦੀ ਸੀ? ਕਿਉਂਕਿ ਕਹਿੰਦੇ ਨਹੀਂ ਹੁੰਦੇ ਕਿ ਆਪਣਾ ਮਾਰਦਾ ਤੇ ਮਾਰ ਕੇ ਜੇ ਸੁੱਟਦਾ ਵੀ ਹੈ ਤਾਂ ਛਾਵੇਂ ਸੁੱਟਦਾ। ਕੋਸ਼ਿਸ਼ ਹੁੰਦੀ ਹੈ ਵੱਡੇ ਅਫਸਰਾਂ ਦੀ ਵੀ, ਓਵਰਆਲ ਮੁਲਾਜ਼ਮਾਂ ਦੀ ਵੀ, ਸਾਰਿਆਂ ਦੀ ਕਿ ਆਪਣੇ ਮਹਿਕਮੇ ਦਾ ਬੰਦਾ ਨਾ ਟੰਗਿਆ ਜਾਵੇ, ਚਾਹੇ ਉਹ ਲੱਖ ਹੀ ਗਲਤ ਕਿਉਂ ਨਾ ਹੋਵੇ। ਇੰਨਾ ਜ਼ਰੂਰ ਕਹਿੰਦੇ ਆ ਕਿ ਬਈ ਗਲਤੀ ਹੈਗੀ ਆ ਇਹਦੀ, ਪਰ ਚਲੋ ਬਚਾ ਲਓ। ਇਹ ਜਿਹੜਾ ਟ੍ਰੈਂਡ ਹੈ, ਇਹ ਸਾਡੇ ਸਾਰੇ ਸਮਾਜ 'ਚ ਹੀ ਹੈ, ਚਾਹੇ ਤੁਸੀਂ ਮਾਸਟਰਾਂ 'ਚ ਦੇਖ ਲਓ, ਇਹ ਮੁਲਾਜ਼ਮਾਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਸਾਈਡ 'ਤੇ ਵੀ ਰੱਖਦੇ, ਤੁਸੀਂ ਪਿੰਡ 'ਚ ਵੀ ਦੇਖ ਲਓ, ਚਾਹੇ ਤੁਹਾਡੇ ਮੁੰਡੇ ਨੇ ਕਿਸੇ ਦੀ ਧੀ ਭੈਣ ਛੇੜੀ ਹੋਵੇ, ਪਰ ਸਾਰਾ ਸ਼ਰੀਕਾ ਇਸ ਗੱਲ 'ਤੇ ਜ਼ੋਰ ਦਿੰਦਾ ਕਿ ਮੁੰਡਾ ਕਿਸੇ ਤਰੀਕੇ ਬਚਾ ਲਈਏ। ਇਹ ਨਹੀਂ ਕਹਿਣਾ ਕਿ ਬਈ ਗਲਤ ਹੈ, ਇਹਦੇ ਚਪੇੜੇ ਪੈਣੇ ਚਾਹੀਦੇ ਨੇ। ਬਹੁਤ ਰੇਅਰ ਕੋਈ ਟਾਵਾਂ ਟੱਲਾ ਜਿਗਰੇ ਵਾਲਾ ਬੰਦਾ ਮਿਲਦਾ। ਉਹੀ ਹਾਲ ਸ਼ਾਇਦ ਇੱਥੇ ਹੋਇਆ ਹੋਵੇ। ਫਿਲਹਾਲ ਇਹਦੇ ਵਧੇਰੇ ਵੇਰਵਿਆਂ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਮਾਮਲਾ ਅੰਦਰ ਖਾਤੇ ਕੀ ਹੈ। ਇਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ, ਪਤਾ ਕਰਦੇ ਹਾਂ ਕਿ ਅੰਦਰ ਕੀ ਚੱਲ ਰਿਹਾ।